ਪਿਛੜੇ ਵਰਗ ਤੇ, ਕਿਸਾਨਾਂ ਤੇ, ਮਿਨੋਰਟੀਜ਼ ਤੇ ਅਤਿਆਚਾਰ ਕਰ ਰਹੀ ਹੈ, ਜਿਹਦਾ ਕੋਈ ਅੰਤ ਨਹੀਂ ਹੋ ਰਿਹਾ ਤੇ ਹਰ ਰੋਜ਼ ਇਹ ਘਟਨਾਵਾਂ ਵਧਦੀਆਂ ਜਾ ਰਹੀਆਂ। ਇਹਦੇ ਪਿੱਛੇ ਮਨੂਵਾਦੀ ਤਾਕਤਾਂ ਦੀ ਸ਼ਹਿ ਹੈ, ਜਿਹਦੇ ਕਰਕੇ ਇਹ ਅਤਿਆਚਾਰ ਦਿਨ ਬ ਦਿਨ ਵੱਧਦੇ ਜਾ ਰਹੇ ਨੇ ਤੇ ਚਰਮ ਸੀਮਾ ਤੇ ਪਹੁੰਚ ਰਹੇ ਨੇ। ਮੈਂ ਸਿਰਫ ਦੋ ਤਿੰਨ ਘਟਨਾਵਾਂ ਹੀ ਗਿਣਾਵਾਂਗਾ, ਜਿਹਦੇ 'ਚ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਭਾਈ ਪੂਰਨ ਸਿੰਘ ਜੀ, ਜਿਹੜਾ ਕਿ ਅੰਬੇਦਕਰੀ ਸੀ, ਗਰੀਬ ਪਿਛੜੇ ਵਰਗ ਦੇ ਲੋਕਾਂ ਦੇ ਨਾਲ, ਦਲਿਤ ਵਰਗ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਦਾ ਸੀ। ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਤਾਂ ਇਹ ਉੱਥੇ ਇੰਚਾਰਜ ਸੀ। ਬੀਜੇਪੀ ਦੀ ਹਕੂਮਤ ਨੇ ਇਹਨੂੰ ਹੁਕਮ ਕੀਤਾ ਕਿ ਕਿਸਾਨਾਂ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਜਾਣ, ਇਹਨਾਂ ਨੂੰ ਡਿਸਪਰਸ ਕਰਨ ਵਾਸਤੇ, ਇਹਨਾਂ ਨੂੰ ਚੱਕੋ। ਲੇਕਿਨ ਇਸ ਬੰਦੇ ਨੇ ਨਾਂਹ ਕਰਤੀ ਸੀ ਕਿ ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਜਾਇਜ਼ ਗੋਲੀ ਤੇ ਜਾਣ ਦਾ ਨਹੀਂ ਚਲਾਉਣਾ। ਇਹਦੇ ਪਿੱਛੇ ਮਨੂਵਾਦੀ ਤਾਕਤਾਂ ਦੀ ਸ਼ਹਿ ਹੈ, ਜਿਹਦੇ ਕਰਕੇ ਇਹ ਅਤਿਆਚਾਰ ਦਿਨ ਬ ਦਿਨ ਵੱਧਦੇ ਜਾ ਰਹੇ ਨੇ ਤੇ ਚਰਮ ਸੀਮਾ ਤੇ ਪਹੁੰਚ ਰਹੇ ਨੇ। ਮੈਂ ਸਿਰਫ ਦੋ ਤਿੰਨ ਘਟਨਾਵਾਂ ਹੀ ਗਿਣਾਵਾਂਗਾ, ਜਿਹਦੇ 'ਚ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਭਾਈ ਪੂਰਨ ਸਿੰਘ ਜੀ, ਜਿਹੜਾ ਕਿ ਅੰਬੇਦਕਰੀ ਸੀ, ਗਰੀਬ ਪਿਛੜੇ ਵਰਗ ਦੇ ਲੋਕਾਂ ਦੇ ਨਾਲ, ਦਲਿਤ ਵਰਗ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਦਾ ਸੀ। ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਤਾਂ ਇਹ ਉੱਥੇ ਇੰਚਾਰਜ ਸੀ। ਬੀਜੇਪੀ ਦੀ ਹਕੂਮਤ ਨੇ ਇਹਨੂੰ ਹੁਕਮ ਕੀਤਾ ਕਿ ਕਿਸਾਨਾਂ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਜਾਣ, ਇਹਨਾਂ ਨੂੰ ਡਿਸਪਰਸ ਕਰਨ ਵਾਸਤੇ, ਇਹਨਾਂ ਨੂੰ ਚੱਕੋ। ਲੇਕਿਨ ਇਸ ਬੰਦੇ ਨੇ ਨਾਂਹ ਕਰਤੀ ਸੀ ਕਿ ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਜਾਇਜ਼ ਗੋਲੀ ਤੇ ਜਾਣ ਦਾ ਨਹੀਂ ਚਲਾਉਣਾ। ਇਹ ਹਮੇਸ਼ਾ ਗਰੀਬ ਪਰਿਵਾਰਾਂ ਚੋਂ ਆਏ ਅਫਸਰਾਂ ਦੀ ਰਹਿਨੁਮਾਈ ਕਰਦਾ ਸੀ, ਉਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ, ਉਹਨਾਂ ਨੂੰ ਸਹੀ ਜਗ੍ਹਾ ਤੇ ਲਵਾਉਣਾ, ਉਹਨਾਂ ਦੀ ਅੰਬੇਦਕਰੀ ਸੋਚ ਦੇ ਨਾਲ ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਹੱਕ ਦਿਵਾਉਣ ਵਾਸਤੇ ਲੜਦਾ ਸੀ।
ਤੇ ਕੁਝ ਲੋਕ ਇਹ ਤੋਂ ਐਂਟੀ ਸੀ, ਜਿਹੜੇ ਇਹਨੂੰ ਹਰ ਟਾਈਮ ਪਰੇਸ਼ਾਨ ਕਰਦੇ ਸੀ, ਤੇ ਆਖਰ ਨੂੰ ਉਹ ਇਸ ਅਤਿਆਚਾਰ ਦੀ ਭੇਟ ਚੜ੍ਹ ਗਿਆ ਤੇ ਉਸ ਨੇ ਮਜਬੂਰ ਹੋ ਕੇ ਸੁਸਾਈਡ ਕੀਤਾ। ਆਪਣੇ ਸੁਸਾਈਡ ਦੇ ਨੋਟ ਦੇ ਵਿੱਚ ਉਹ ਡੀਜੀਪੀ ਸਮੇਤ ਉਹਨਾਂ ਸਾਰੇ ਲੋਕਾਂ ਦੇ ਨਾਮ ਲਿਖ ਕੇ ਗਿਆ ਜਿਹੜੇ ਉਹਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਕੋਈ ਵੀ ਸੁਸਾਈਡ ਨੋਟ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਤੇ ਪਰਚਾ ਹੁੰਦਾ ਹੈ। ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ, ਫਸਟ ਇਨਫੋਰਮੇਸ਼ਨ ਰਿਪੋਰਟ ਚੋਂ ਨਾਮ ਆਉਂਦੇ ਹੈ। ਲੇਕਿਨ ਬੀਜੇਪੀ ਰੂਲਡ ਹਰਿਆਣਾ ਸਟੇਟ ਹੋਣ ਕਰਕੇ, ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਹੈ ਬੀਜੇਪੀ ਦੇ ਅਧਿਕਾਰ ਅੰਦਰ ਹੋਣ ਕਰਕੇ ਉਹਦੇ ਉਹ ਨਾਮ ਐਫਆਈਆਰ 'ਚ ਨਹੀਂ ਲਿਖੇ ਗਏ, ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਸਾਈਡ ਨੋਟ ਦੇ ਮੁਤਾਬਕ। ਤੇ ਅੱਜ 6 ਦਿਨ ਹੋ ਗਏ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ। ਪਰਿਵਾਰ ਨੂੰ ਇੱਥੇ ਤੱਕ ਕਿ ਉਸ ਦੀ ਲਾਸ਼ ਦਾ ਮੂੰਹ ਦੇਖਣ ਤੱਕ ਨਸੀਬ ਨਹੀਂ ਹੋਇਆ ਅੱਜ ਤੱਕ। ਹਰ ਰੋਜ਼ ਲਾਸ਼ ਦਾ ਨਿਰਾਦਰ ਕੀਤਾ ਜਾਂਦਾ ਹੈ। ਕਦੇ 16 ਸੈਕਟਰ ਚੋਂ ਪੀਜੀਆਈ ਲੈ ਜਾਂਦੇ, ਪੀਜੀਆਈ ਤੋਂ ਦੂਸਰੇ ਪਾਸੇ ਲਿਆਂਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ। ਬੱਚਿਆਂ ਨੂੰ ਪਰ ਉਸਦੇ ਪਿਤਾ ਦੀ ਲਾਸ਼ ਤੱਕ ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਪੁਲਿਸ, ਹਰਿਆਣਾ ਦੇ ਬੀਜੇਪੀ ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆ ਕੇ ਦਬਾਉਂਦੇ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ। ਉਸ ਦੀ ਏਡੀਜੀਪੀ ਦੀ ਘਰਵਾਲੀ, ਬਾਈ ਪੂਰਨ ਦੀ ਘਰਵਾਲੀ ਵੀ ਆਈਏਐਸ ਹੈ ਤੇ ਪੰਜਾਬ ਦੀ ਦਲਿਤ ਪਰਿਵਾਰ ਦੀ ਜੰਮਪਲ ਹੈ। ਕੋਟ ਫਤਿਹ ਦਾ ਪਿੰਡ ਹੈ। ਉਹਦਾ ਭਾਈ ਆਮ ਆਦਮੀ ਪਾਰਟੀ ਚੋਂ ਐਮਐਲਏ ਹੈ। ਉਹਦਾ ਘਰ ਵਾਲਾ ਏਡੀਜੀਪੀ ਸੀ, ਆਪ ਆਈਏਐਸ ਹੈ ਹਰਿਆਣੇ 'ਚ, ਫੇਰ ਵੀ ਇੱਕ ਦਲਿਤ ਹੋਣ ਕਰਕੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਇੱਕ ਪਿਛੜੇ ਵਰਗ ਦੀ ਹੋਣ ਕਰਕੇ, ਇਸ ਕਰਕੇ ਕਿ ਉਹ ਗਰੀਬ ਲੋਕਾਂ ਦੀ ਰਹਿਨੁਮਾਈ ਕਰਦਾ ਸੀ, ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਕੋਈ ਘਟਨਾ ਨਹੀਂ ਹੈ। ਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਹਰੀਓਮ ਵਾਲਮੀਕੀ ਨੌਜਵਾਨ, ਉਸ ਨੂੰ ਰਾਏਬਰੇਲੀ ਏਰੀਏ ਦੇ ਵਿੱਚ ਰਾਤ ਨੂੰ ਘੇਰ ਕੇ ਮੌਬ ਨੇ ਮਾਰਿਆ। ਇੱਥੇ ਹੀ ਬਸ ਨਹੀਂ ਹੈ, ਚੀਫ ਜਸਟਿਸ ਆਫ ਇੰਡੀਆ ਸਭ ਤੋਂ ਸਰਵਉੱਚ ਪੋਸਟ ਹੈ, ਜਿਹੜੀ ਕਿ ਜੁਡੀਸ਼ੀਅਲ ਵਿੱਚ ਟੌਪ ਦੀ ਪੋਸਟ ਹੈ, ਉਹਦੇ ਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਹੋਈ ਹੈ ਤੇ ਉਹਦੇ ਨਾਅਰੇ ਮਾਰੇ ਗਏ ਆ।
ਪੰਜਾਬ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬਾਰ-ਬਾਰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਫਿਲੌਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਬਾਰ-ਬਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇ ਖਿਲਾਫ ਬੋਲਦੇ ਹੈ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜ ਕੱਲ੍ਹ, क्या है ਅੰਬੇਦਕਰ, ਅੰਬੇਦਕਰ, ਅੰਬੇਦਕਰ करते हो। ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੇਸ਼ ਦੀ ਸਰਕਾਰ ਚੱਲ ਰਹੀ ਹੈ। ਇਹ ਭਾਈ ਪੂਰਨ ਸਿੰਘ, ਇਹ ਮਸੀਹਾ ਸੀ ਦਲਿਤ ਵਰਗ ਦਾ, ਪਿਛੜੇ ਵਰਗ ਦਾ, ਇਹ ਕਿਸਾਨਾਂ ਦਾ ਮਸੀਹਾ ਸੀ ਤੇ ਅੱਜ ਉਸ ਦੀ ਲਾਸ਼ ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ, ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ, ਕਿਉਂਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਨਾ ਫੜਿਆ ਗਿਆ, ਨਾ ਸਜ਼ਾ ਦਿੱਤੀ ਗਈ, ਨਾ FIR 'ਚ ਨਾਮਜ਼ਦ ਕੀਤਾ ਗਿਆ, ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਿਜ਼ੈਂਟਮੈਂਟ ਹੈ। ਪੂਰੇ ਦੇਸ਼ ਦੀ ਮਿਨੋਰਟੀ, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ADGP Haryana ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ DGP ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਕੀਤਾ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ ਦੁੱਖ ਘੜੀ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕਾਂਗਰਸ ਪਾਰਟੀ, ਪੂਰੇ ਦੇਸ਼ ਦੀ ਕਾਂਗਰਸ ਪਾਰਟੀ, ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਵੀ ਮੈਨੂੰ ਕੱਲ੍ਹ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ। ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ। ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਨੂੰ, ਜਿਹੜੀ ਉਹ ਇਨਸਾਫ ਮੰਗਦੇ ਹੈ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਪ੍ਰਧਾਨ ਜੀ।
ਦੋਸਤੋ, ਚੰਨੀ ਸਾਹਿਬ ਨੇ ਵਿਸਤਾਰਪੂਰਵਕ ਘਟਨਾਕ੍ਰਮ ਬਾਰੇ ਤੁਹਾਨੂੰ ਜਾਣੂ ਕਰਵਾਇਆ ਹੈ ਔਰ ਤਿੰਨ ਚਾਰ ਘਟਨਾਵਾਂ ਦਾ ਉਹਨਾਂ ਨੇ ਵਰਣਨ ਕੀਤਾ ਹੈ। ਉਦਾਹਰਨ ਦੇ ਤੌਰ ਤੇ ਜਿਹੜਾ ਰਾਏਬਰੇਲੀ ਦੇ ਵਿੱਚ ਹਰੀਓਮ ਸੀਗਾ, ਜਿਹਨੂੰ ਕੁੱਟਿਆ ਗਿਆ, ਕਹਿੰਦੇ ਚੋਰ ਹੈ। ਅਗਰ ਉਹ ਚੋਰ ਹੈ ਤਾਂ ਉਹਨੂੰ ਪੁਲਿਸ ਸਟੇਸ਼ਨ ਫੜਾਇਆ ਜਾਣਾ ਚਾਹੀਦਾ ਹੈ, ਨਾ ਕਿ ਉਹਨੂੰ ਕੁੱਟ ਮਾਰ ਕੇ ਮਰਨ ਵਾਸਤੇ ਉੱਥੇ ਛੱਡ ਦੇਣਾ ਚਾਹੀਦਾ। ਇਹ ਐਸੀਆਂ ਘਟਨਾਕ੍ਰਮ, ਇਹ ਗਰੀਬ ਵਿਅਕਤੀ ਨਾਲ ਕਿਉਂ ਜ਼ਿਆਦਤੀ ਹੋ ਰਹੀ ਹੈ? ਚੋਰ ਅਗਰ ਚੋਰ ਹੈ ਤਾਂ ਉਹਨੂੰ ਫੜਾ ਦੇਣਾ ਚਾਹੀਦਾ ਪੁਲਿਸ ਸਟੇਸ਼ਨ ਦੇ ਵਿੱਚ। ਜੇ ਭਾਈ ਪੂਰਨ ਸਿੰਘ ਕੁਮਾਰ ਜੇ ਸੁਰੱਖਿਅਤ ਨਹੀਂ ਹੈ, ਜੇ ਪੰਜਾਬ ਦਾ, ਹਰਿਆਣਾ ਦਾ ਏਡੀਜੀਪੀ, ਤਾਂ ਮੈਨੂੰ ਲੱਗਦਾ ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਔਰ ਠੀਕ ਕਿਹਾ ਚੰਨੀ ਸਾਹਿਬ ਨੇ, ਇਹ ਬੇਸਿਕਲੀ ਜਾਣ ਬੁੱਝ ਕੇ ਕੀਤਾ ਜਾ ਰਿਹਾ ਦੇਸ਼ ਦੇ ਅੰਦਰ ਬੀਜੇਪੀ ਸਰਕਾਰ ਦੁਆਰਾ। ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਸਰਕਾਰ, ਕਿਉਂਕਿ ਦੇਸ਼ ਦੇ ਅੰਦਰ ਕੋਈ ਕੰਮ ਤਾਂ ਕੀਤਾ ਨਹੀਂ। ਜੋ ਦੇਸ਼ ਦੇ ਹਾਲਾਤ ਨੇ, ਦੇਸ਼ ਦੇ ਅੰਦਰ ਪੋਲਰਾਈਜੇਸ਼ਨ ਕਰਕੇ, ਧਰਮਾਂ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ, ਜਾਤੀਆਂ ਦੇ ਨਾਮ ਤੇ ਵੰਡ ਕੇ ਬੀਜੇਪੀ ਆਪਣਾ ਵੋਟ ਦੇ ਡੱਬੇ ਭਰਦੀ ਹੈ, ਕੰਮ ਦੇ ਆਧਾਰ ਤੇ ਨਹੀਂ, ਜਾਂ ਵੋਟ ਚੋਰੀ ਕਰ ਲੈਂਦੀ ਹੈ। ਸੋ ਇਸੇ ਜਾਣਬੁੱਝ ਕੇ, ਇਹ ਅਚਨਚੇਤ ਗ੍ਰਹਿ ਮੰਤਰੀ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਨਹੀਂ ਹਨ। ਇਹ ਬੜੀ ਸੋਚੀ ਸਾਚੀ ਸਮਝ ਦੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਜ ਸਭਾ 'ਚ ਬਿਆਨ ਦਿੱਤਾ, "क्या अंबेडकर अंबेडकर लगा रखी है, इतनी बार अगर भगवान का नाम लेते तो स्वर्ग में चले जाते।" ਇਹ ਕਿਉਂ? ਇਹਦਾ ਕਾਰਨ ਹੈ ਕਿ ਰਾਹੁਲ ਗਾਂਧੀ ਲਾਲ ਕਿਤਾਬ ਕਨਸਟੀਟਿਊਸ਼ਨ ਦੀ ਲੈ ਕੇ ਕਸਮ ਖਾਂਦਾ ਹੈ ਤੇ ਨਾਲ ਚੱਲਦਾ ਹੈ ਲੈ ਕੇ। ਦੇਸ਼ ਦਾ ਇਸ ਵਾਰੀ ਉਪ ਰਾਸ਼ਟਰਪਤੀ ਦਾ ਜਿਹੜਾ ਚੁਣਾਵ ਸੀ, ਜਿਹੜਾ ਵਿਅਕਤੀ ਹਮੇਸ਼ਾ ਕਨਸਟੀਟਿਊਸ਼ਨ ਦੀ ਕਿਤਾਬ ਜੇਬ 'ਚ ਰੱਖਦਾ ਸੀ, ਉਸ ਨੂੰ ਅਸੀਂ ਆਪਣਾ ਉਮੀਦਵਾਰ ਬਣਾਇਆ। ਬੇਸਿਕਲੀ ਸਿੱਧੀ ਸਿੱਧੀ ਜਦੋਂ ਅਸੀਂ ਕਿਹਾ "ਅਬ ਕੀ ਬਾਰ 400 ਪਾਰ"।